ਆਪਣੇ ਤਾਂ ਪਹਿਲਾਂ ਵੀ ਬੰਦੇ ਲੱਗੇ ਹੋਏ ਨੇ ਉਰੇ।
ਹੈਂ?
ਜਾਂ ਕਪੂਰ।
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ!
ਇੱਕ ਅੱਧਾ ਇਹ ਹੋਣਾ ਚਾਹੀਦਾ ਨਾ ਇੱਕ ਦਾ ਸਾਲਾ ਪ੍ਰਧਾਨ ਦਾ ਤੂੰ ਨਾ ਮੈਨੂੰ ਉਹੀ ਕਹਿੰਦਾ ਯਾਰ, ਤੁਹਾਡੇ ਤੇ ਰਹਿ ਕੇ ਗਿਆ, ਠੀਕ ਆ, ਹੁਣ ਅਗਲਾ ਪ੍ਰਧਾਨ ਬਣ ਗਿਆ, ਹੁਣ ਤਾਂ।
ਪ੍ਰਭਾਵ ਤਾਂ ਦੇਖੋ ਜੀ ਪੈਣਾ ਹੀ ਹੈ ਇਸ ਚੀਜ਼ ਦਾ, ਠੀਕ ਹੈ। ਅਸੀਂ ਵੀ ਪ੍ਰਭਾਵ ਬਣਾਉਣ ਖਾਤਰ ਇਹ ਹੜਤਾਲ ਕਰੀ ਹੈ। ਅਸੀਂ ਚਾਹੁੰਦੇ ਹਾਂ ਡੀਜ਼ਲ ਤੇ ਜਿਹੜੀਆਂ ਇਹ ਡੀਜ਼ਲ, ਪੈਟਰੋਲ ਤੇ ਗੈਸ ਵਾਲੀਆਂ ਗੱਡੀਆਂ ਤਾਂ ਬੰਦ ਨੇ ਬਿਲਕੁਲ ਇਹ, ਪਰ ਵਿੱਚ ਡਰਾਈਵਰ ਵੀਰ ਨੇ ਵੀ ਜਿਹੜੇ ਟਰਾਂਸਪੋਰਟਾਂ ਤੋਂ ਜਾਂ ਆਲੇ ਦੁਆਲੇੋਂ ਮਾਲ ਭਰੀ ਜਾਂਦੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਏਕਾ ਬਣਾ ਕੇ ਰੱਖਣ। ਭਰਾਵੋ, ਤੁਹਾਡੀ ਖਾਤਰ ਹੀ ਸਾਰੇ ਬੰਦੇ, ਦੇਖੋ ਸਾਡਾ ਇਹਨਾਂ ਦਾ ਨਿੱਤ ਦਾ ਰੋਜ਼ ਦਾ ਕੰਮ ਹੈ, ਹਜ਼ਾਰ ਹਜ਼ਾਰ ਰੁਪਏ ਦਾ ਇਹਨਾਂ ਨੂੰ ਵੀ ਘਾਟਾ ਪੈ ਰਿਹਾ ਹੈ, ਠੀਕ ਹੈ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਏਕਾ ਤੁਹਾਡਾ ਹੋਊਗਾ, ਤੁਹਾਡੀ ਖਾਤਰ ਇਹ ਸਾਰੇ ਜਣੇ ਖੜੇ ਨੇ। ਜਿਹੜੇ ਇਹ ਕਾਲੇ ਕਾਨੂੰਨ ਬਣਾਏ ਨੇ ਮੋਦੀ ਸਰਕਾਰ ਨੇ, ਠੀਕ ਹੈ ਨਾ, ਇਹ ਇਕੱਲੇ ਕੋਈ ਟਰੱਕ ਡਰਾਈਵਰ ਵਾਸਤੇ ਨਹੀਂ, ਇਹ ਜਿਹੜਾ ਕੋਈ ਕਾਰ ਦਾ ਡਰਾਈਵਰ ਵੀ ਹੈ ਜਾਂ ਮੋਟਰਸਾਈਕਲ ਵੀ ਚਲਾਉਂਦਾ, ਹਰ ਇੱਕ ਡਰਾਈਵਰ ਵਾਸਤੇ ਨੇ, ਹਰੇਕ ਵਾਸਤੇ ਇਹ ਲਾਗੂ ਹੁੰਦੇ ਨੇ ਕਾਨੂੰਨ।
ਤੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਇਹ ਫੈਸਲਾ ਗਲਤ ਹੈ ਜੀ ਸਰਕਾਰ ਦਾ, ਬਿਲਕੁਲ ਇਹ ਗਲਤ ਫੈਸਲਾ ਹੈ, ਕਿਉਂਕਿ ਜਿਹੜਾ ਕੋਈ ਵੀ ਡਰਾਈਵਰ ਹੈ, ਇੱਕ ਤਾਂ ਇਹਨਾਂ ਨੇ ਕਰਿਆ ਵੀ 10 ਲੱਖ ਰੁਪਈਆ ਜੁਰਮਾਨਾ, ਉੱਤੇ ਦੀ 10 ਸਾਲ ਦੀ ਕੈਦ। ਜਿਹੜੇ ਜਿਸ ਬੰਦੇ ਕੋਲੇ 10 ਲੱਖ ਰੁਪਈਆ ਹੈ, ਉਹ ਕਿਸੇ ਦੀ ਡਰਾਈਵਰੀ ਥੋੜ੍ਹੀ ਕਰੂਗਾ। 5-7 ਲੱਖ ਰੁਪਈਏ ਦੀ ਤਾਂ ਗੱਡੀ ਹੁੰਦੀ ਹੈ ਜੀ ਜਿਹੜਾ ਟਰੱਕ ਚਲਾਉਂਦਾ ਉਹ, ਤੇ ਉੱਤੇ ਦੀ ਜੇ 10 ਲੱਖ ਰੁਪਈਆ ਉਹਦੇ ਕੋਲੇ ਹੋਵੇ ਭਰਨ ਵਾਸਤੇ, ਜੇ ਉਹ ਤੋਂ ਚਲੋ ਅਚਾਨਕ ਕਿਸੇ ਤੋਂ ਹੋ ਜਾਂਦਾ, ਜਦੋਂ ਉਹਦੇ ਕੋਲੇ 10 ਲੱਖ ਰੁਪਈਆ ਹੀ ਨਹੀਂ ਹੋਊਗਾ, ਉਹ ਤਾਂ ਫਿਰ ਸਾਰੀ ਉਮਰ ਵਿਚਾਰਾ ਜੇਲ੍ਹ 'ਚ ਬੈਠਾ ਰਹੂਗਾ। ਅੱਜ ਤਾਂ ਇਹਨਾਂ ਨੇ 10 ਸਾਲ ਦੀ ਸਜ਼ਾ ਕਰੀ ਹੈ, ਕੱਲ੍ਹ ਨੂੰ ਫਾਂਸੀ ਕਰਨਗੇ।
ਜਦੋਂ ਕੋਈ ਵੀ ਬੰਦਾ ਡਰਾਈਵਰੀ ਕਰਦਾ, ਜਾਣ ਬੁੱਝ ਕੇ ਐਕਸੀਡੈਂਟ ਨਹੀਂ ਕਰਦਾ। ਐਕਸੀਡੈਂਟ ਉਹਦਾ ਨਾਮ ਤਾਂ ਹੀ ਰੱਖਿਆ, ਅਚਾਨਕ ਹੋ ਜਾਂਦਾ, ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੈ ਐਕਸੀਡੈਂਟ।
ਜਿਵੇਂ ਸਪਲਾਈ ਹੈ ਤੇ ਸਪਲਾਈ ਤਾਂ ਫਿਰ ਬਿਲਕੁਲ ਠੱਪ ਹੋ। ਕਿੰਨੇ ਕੁ ਟਰੱਕ ਨਿਕਲਦੇ ਸੀ ਡੇਲੀ ਇੰਡੀਅਨ ਗੈਸ ਪਲਾਂਟ ਦੇ?
ਡੇਲੀ ਇੱਥੋਂ 150 ਤੋਂ ਲੈ ਕੇ ਮਤਲਬ 200 ਤੱਕ ਦਾ ਟਰੱਕ ਨਿਕਲਦਾ। ਕੱਲਾ ਇਹੀ ਨਹੀਂ, ਸਬਜ਼ੀਆਂ, ਦੁੱਧ ਵਾਲੇ, ਹੋਰ ਇਹ ਤਾਂ ਤੁਸੀਂ ਦੇਖਿਓ ਵੀ 5-4 ਦਿਨਾਂ ਦੇ ਵਿੱਚ ਚੀਕਾਂ ਨਿਕਲ ਜਾਣਗੀਆਂ ਪੂਰੇ ਹਿੰਦੁਸਤਾਨ ਦੀਆਂ, ਠੀਕ ਹੈ ਨਾ? ਪਰ ਡਰਾਈਵਰ ਵੀਰ ਏਕਾ ਰੱਖਣ। ਮੇਰੀ ਆਪਰੇਟਰ ਵੀਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਉਹ ਡਰਾਈਵਰਾਂ ਨੂੰ ਮਜਬੂਰ ਨਾ ਕਰਨ ਵੀ ਜਾ ਕੇ ਤੁਸੀਂ ਗੱਡੀਆਂ ਭਰੋ ਜਾਂ ਜਾਓ ਤੁਰੋ, ਕਿਉਂਕਿ ਰਸਤੇ 'ਚ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਠੀਕ ਹੈ ਨਾ? ਤੇ ਇਹੀ ਬੇਨਤੀ ਕਰਦੇ ਆ ਆਪਰੇਟਰ ਵੀਰਾਂ ਨੂੰ ਵੀ ਦੇਖੋ, ਆਪਾਂ ਨੂੰ ਵੀ ਪਤਾ ਹੈ ਇਹ ਸਾਰਾ ਆਪਣੇ ਤੇ ਹੀ ਆਉਣਾ ਹੈ, ਕਿਉਂਕਿ ਜੇ ਡਰਾਈਵਰ ਦੀ ਜ਼ਮਾਨਤ ਹੋਊਗੀ ਤਾਂ ਗੱਡੀ ਦੀ ਜ਼ਮਾਨਤ ਹੋਊਗੀ, ਗੱਡੀਆਂ ਖੜੀਆਂ ਗਲ ਜਾਣਗੀਆਂ। ਮੈਂ ਖੁਦ ਟਰਾਂਸਪੋਰਟਰ ਹਾਂ, ਮੇਰੇ ਡਰਾਈਵਰ ਵੀ ਮੈਨੂੰ ਜਵਾਬ ਦਿੰਦੇ ਨੇ, ਕਹਿੰਦੇ ਜੀ ਆਪਦਾ ਹੀਲਾ ਕਰ ਲਓ। ਇਹ ਜਿਹੜੀ ਸਰਕਾਰ ਹੈ, ਮੋਦੀ ਸਰਕਾਰ ਹੈ, ਇਹ ਰਲੀ ਹੋਈ ਹੈ ਮਤਲਬ ਆਪਣੇ ਵੱਡੇ ਘਰਾਣਿਆਂ ਦੇ ਨਾਲ। ਉਹ ਇਹ ਜਿਹੜੇ ਛੋਟੇ-ਮੋਟੇ ਆਪਰੇਟਰ ਨੇ, ਇਹਨਾਂ ਨੂੰ ਮਤਲਬ ਰੋਲ ਕੇ ਵੱਡੇ ਆਪਰੇਟਰਾਂ ਦਾ ਕੰਮ ਚਲਾਉਣਾ ਚਾਹੁੰਦੇ ਨੇ। ਜਿੱਦਾਂ ਪਹਿਲਾਂ ਅੰਬਾਨੀ ਅਡਾਨੀਆਂ ਦਾ ਕੰਮ ਤੋਰਿਆ, ਉੱਦਾਂ ਹੀ ਇਹ ਛੋਟੇ ਆਪਰੇਟਰਾਂ ਨੂੰ ਰੋਲ ਦੇਣਗੇ, ਵੱਡੇ ਆਪਰੇਟਰ ਪੈਦਾ ਹੋ ਜਾਣਗੇ ਇੱਥੇ।
ਆਪਣੀ ਯੂਨੀਅਨ 'ਚ ਕਿੰਨੀਆਂ ਗੱਡੀਆਂ ਨੇ ਜਿਹੜੀਆਂ?
ਸਾਡੇ ਗੈਸ ਪਲਾਂਟ ਦੇ ਵਿੱਚ ਘੱਟੋ ਘੱਟ 250 ਗੱਡੀ ਹੈ ਜੀ, ਤੇ ਯੂਨੀਅਨ ਦੇ ਵਿੱਚ 500 ਗੱਡੀ ਹੈ। ਸਾਰੀਆਂ ਗੱਡੀਆਂ ਖੜੀਆਂ ਨੇ। ਅਸੀਂ ਹੋਰ ਵੀ ਸਾਰੀਆਂ ਪੰਜਾਬ ਦੀਆਂ ਯੂਨੀਅਨਾਂ ਨੂੰ, ਪੰਜਾਬ ਦੀਆਂ ਕੀ ਆਲ ਇੰਡੀਆ ਦੀਆਂ ਯੂਨੀਅਨਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਸਾਰੇ ਆਪਣਾ ਕੰਮ ਬੰਦ ਰੱਖਣ।
ਦਾ ਡਰਾਈਵਰ ਏਕਤਾ ਜਿੰਦਾਬਾਦ ਆ ਜੀ। ਸਾਰੇ ਡਰਾਈਵਰਾਂ ਨੂੰ ਚੰਗਾ ਹੀ ਸੋਚਣਾ ਚਾਹੀਦਾ। ਜੇ ਦੋ ਚਾਰ ਚਲਾਉਣਗੇ ਵੀ, ਉਹ ਆਪਣੀ ਜਾਨ ਨੂੰ ਖਤਰਾ ਆਪ ਲੈਣਗੇ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਕਾਨੂੰਨ ਨੇ, ਇਹਨਾਂ ਦੀ ਸਖਤ ਨਿੰਦਾ ਵਿਰੋਧ ਕਰਦੇ ਹਾਂ ਅਸੀਂ ਸਾਰੇ ਆਪਰੇਟਰ। ਪ੍ਰਧਾਨ ਜੀ ਖੜੇ ਨੇ, ਸਾਡੇ ਮੈਂਬਰ ਸਾਹਿਬ ਖੜੇ ਨੇ, ਰਵੀ ਜੀ, ਸਾਰੇ ਇਹ ਸਾਰੇ ਡਰਾਈਵਰ ਨੇ ਮੁੰਡੇ, ਆਪਰੇਟਰ ਵੀ ਨੇ ਜੀ ਇਹਨਾਂ ਚੋਂ ਇੰਡੀਅਨ ਦੇ। ਉਹ ਤੋਂ ਬਾਅਦ ਦੇ ਵਿੱਚ ਇਹ ਜਿਹੜੇ ਸੋਚ ਰਹੇ ਨੇ ਵੀ ਇਹ ਟਰੱਕਾਂ ਤੇ ਲਾਗੂ ਹੋਊਗਾ, ਆਪਣੇ ਕਾਨੂੰਨ ਤਾਂ ਇਹ ਆ ਵੀ ਵੱਡੀ ਗੱਡੀ ਦਾ ਕਸੂਰ ਆ, ਚਾਹੇ ਕੋਈ ਸਾਈਕਲ ਆ, ਚਾਹੇ ਕੋਈ ਮੋਟਰਸਾਈਕਲ ਆ, ਜੇ ਕੋਈ ਮਾਰੂਗਾ ਉਹ ਬੜੇ ਦਾ ਕਾਨੂੰਨ ਆ। ਸਾਡੇ ਵਾਸਤੇ ਤਾਂ ਇਕੱਲੇ ਵਾਸਤੇ ਕਾਨੂੰਨ ਨਹੀਂ ਲਾਗੂ ਹੋਇਆ, ਇਹ ਸਾਰੇ ਇੰਡੀਆ ਵਾਸਤੇ ਹੀ ਆ ਜੀ, ਆਲ ਇੰਡੀਆ ਵਾਸਤੇ ਆ। ਹੋਊਗਾ ਵੀ ਇਹ ਮਰਨਗੇ ਵੀ ਸਾਰੇ। 10 ਲੱਖ ਰੁਪਈਆ ਜਿਹਦੇ ਕੋਲ ਹੋਵੇ, ਉਹ ਇੱਕ ਪਰਚੂਨ ਦੀ ਦੁਕਾਨ ਖੋਲ ਕੇ ਨਹੀਂ ਬੈਠੂ, ਚਾਹ ਦੀ ਦੁਕਾਨ ਖੋਲ ਕੇ ਨਹੀਂ ਬੈਠੀ। ਮੋਦੀ ਜੀ ਕਿੰਨਾ ਕੁਝ ਬਣਨ ਲੱਗ ਗਏ, ਹੁਣ ਸਾਡੇ ਪਰ ਕਾਨੂੰਨ ਲਾਗੂ ਕਰਨ ਲੱਗ ਗਏ। ਇਹਨਾਂ ਨੇ ਅਮਿਤ ਸ਼ਾਹ ਜੀ ਮਿੰਟ 'ਚ ਕਹਿ ਦਿੰਦੇ 10 ਲੱਖ ਰੁਪਈਆ। ਇਹਨਾਂ ਨੇ ਤਾਂ ਕਹਿ ਤਾ 10 ਲੱਖ, 10 ਲੱਖ ਰੁਪਈਆ ਜਿਹਦੇ ਕੋਲ ਉਹ ਡਰਾਈਵਰੀ ਕੀ ਕਰੂ? ਉਹਨੂੰ ਕੀ ਲੋੜ ਆ ਜੀ ਡਰਾਈਵਰੀ ਕਰਨ ਦੀ? 12-12 ਹਜ਼ਾਰ ਤੋਂ ਲੈ ਕੇ 5-5 ਹਜ਼ਾਰ ਤਨਖਾਹ ਹੈ ਡਰਾਈਵਰਾਂ ਦੀ। ਵਿਚਾਰਿਆਂ ਨੂੰ ਕੋਈ ਮਾਲਕ ਕਈ ਵਾਰ ਪੈਸੇ ਵੀ ਨਹੀਂ ਦੇ ਕੇ ਰਾਜੀ। ਅੱਗੇ ਜਦੋਂ ਬਾਹਰ ਜਾਂਦਾ ਤੇ ਪੁਲਿਸ ਲੁੱਟ ਲੈ ਜਾਂਦੀ ਆ।
ਮੰਨ ਲਓ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋਣ ਤੇ ਕਦੋਂ ਪੁਲਿਸ ਆਉਂਦੀ ਆ? 10 2 ਮਿੰਟ ਚ ਜਾਂ 10 ਮਿੰਟ ਚ ਕਹਿੰਦੇ ਡਰਾਈਵਰ ਚੱਕ ਕੇ ਲੈ ਕੇ ਜਾਵੇ। ਜੇ ਡਰਾਈਵਰ ਚੱਕ ਕੇ ਲੈ ਕੇ ਜਾਊ, ਲੋਕ ਪਬਲਿਕ ਉਹੀ ਲੱਤਾਂ ਤੋੜ ਦੂ ਉਹਦੀਆਂ, ਛੱਡ ਦੂਗੀ ਪਬਲਿਕ? ਉਹਦਾ ਕੌਣ ਜ਼ਿੰਮੇਵਾਰ ਆ? ਮੋਦੀ ਜੀ ਨੂੰ ਇਹ ਤਾਂ ਪੁੱਛੋ ਪਹਿਲਾਂ। ਉਹਨਾਂ ਨੇ ਕਾਨੂੰਨ ਤਾਂ ਲਾਗੂ ਕਰਤੇ, ਉਹਦਾ ਕੋਈ ਜ਼ਿੰਮੇਵਾਰ ਹੈਗਾ ਜੀ? ਕੋਈ ਨਹੀਂ ਹੈਗਾ। ਡਰਾਈਵਰਾਂ ਵਾਸਤੇ ਸਾਰਾ ਕਾਨੂੰਨ ਹੈ। ਡਰਾਈਵਰ ਨਾਲ ਕਿਹੜਾ ਸਿਕਿਉਰਿਟੀ ਤੁਰੀ ਜਾਂਦੀ ਹੈ ਵੀ ਜਿਹੜੇ ਚੱਕ ਕੇ ਲੱਦ ਦੂ? ਪਹਿਲਾਂ ਉਹਦੀ ਗੱਡੀ ਐਕਸੀਡੈਂਟ ਹੋ ਗਈ, ਫਿਰ ਉਹਨੂੰ ਹਸਪਤਾਲ ਪਹੁੰਚਾਊ, ਹਸਪਤਾਲ 'ਚ ਉਹਦਾ ਪਰਿਵਾਰ ਆਊਗਾ, ਕਹੂਗਾ ਦੱਸੋ ਕਿਹਨੇ ਮਾਰਿਆ? ਇਹਨੇ ਮਾਰਿਆ। ਜੇ ਉਹ ਇਕੱਲਾ ਹੁੰਦਾ ਅਗਲਾ ਮਾਰ ਦੂ। ਮੰਨ ਲਓ ਬਿਹਾਰ 'ਚ ਮਾਰਤਾ, ਯੂਪੀ 'ਚ ਮਾਰਤਾ, ਪੰਜਾਬ 'ਚ ਮਾਰਤਾ, ਸਾਡੇ ਭਈਏ ਨੇ ਮਾਰਤਾ ਸੀ, ਭਈਏ ਨੂੰ ਛੱਡ ਦੇਂਗੇ? ਮਾਰ ਦੇਂਗੇ ਅਸੀਂ ਕੁੱਟ-ਕੁੱਟ ਕੇ। ਉਹਦਾ ਕੌਣ ਜ਼ਿੰਮੇਵਾਰ ਹੈ ਜੀ? ਇਹਨਾਂ ਨੇ ਕਾਨੂੰਨ ਲਾਗੂ ਕਰਤੇ, ਪਰ ਇਹ ਕਾਨੂੰਨ ਇਹਨਾਂ ਨੂੰ ਵਾਪਸ ਲੈਣੇ ਪੈਣਗੇ। ਸਾਡਾ ਭਾਈਚਾਰਾ ਕਾਇਮ ਆ, ਖੜੇ ਨੇ ਮੁੰਡੇ ਸਾਰੇ ਵਿਹਲੇ, ਇਹ ਵਿਹਲੇ ਹੀ ਰਹਿਣਗੇ ਹੁਣ ਵਿਚਾਰੇ, ਇਹਦੇ ਨਾਲ ਤਾਂ ਦਿਹਾੜੀ ਕਰ ਲੈਣਗੇ 500 ਰੁਪਈਆ, 15,000 ਤਾਂ ਬਣ ਜੂ।
ਕੰਮ ਕਾਰ ਬਿਲਕੁਲ ਠੱਪ ਕਰ
ਕਰਾਂਗੇ ਜੀ, ਠੱਪ ਹੋਊਗਾ, ਬਿਲਕੁਲ ਕਰਾਂਗੇ ਅਸੀਂ। ਸਾਨੂੰ ਕੋਈ ਡਰ ਆ ਕਿਸੇ ਦਾ? ਪ੍ਰਾਈਵੇਟ ਕੰਮ ਨੇ, ਕਿਹੜਾ ਸਰਕਾਰ ਪੈਸਾ ਦਿੰਦੀ ਆ? ਸਰਕਾਰ ਤਾਂ ਖੋਂਦੀ ਆ ਉਲਟੇ। ਇੰਸ਼ੋਰ ਦਾ ਸਾਨੂੰ ਕੀ ਫਾਇਦਾ ਹੋਇਆ, ਆਪਰੇਟਰ ਨੂੰ ਵੀ ਕੀ ਫਾਇਦਾ ਇੰਸ਼ੋਰ ਬਣਾਉਣ ਦਾ? ਅਸੀਂ ਖੁਦ ਡਰਾਈਵਰ ਆ, ਮੈਂ ਚਾਰ ਗੱਡੀਆਂ ਦਾ ਮਾਲਕ ਆ, ਚਾਰੇ ਖੜੀਆਂ ਨੇ, ਰੁਪਈਆ ਇੱਕ ਨਹੀਂ ਬਚ ਰਿਹਾ, ਇੱਕ ਸਾਲ ਹੋ ਗਿਆ ਜੀ। ਦੱਸੋ ਕਿੱਧਰ ਨੂੰ ਜਾਈਏ? ਜਿੱਦਾਂ ਕਰੋਨਾ ਕਾਲ ਆਇਆ, ਕਿਸ਼ਤ ਨਹੀਂ ਭਰ ਹੋ ਰਹੀ 70-70 ਹਜ਼ਾਰ ਦੀ, ਇਹ ਵਿਚਾਰੇ ਕਿੱਥੋਂ ਲੈ ਜਾਣਗੇ ਪੈਸੇ? ਇਹਦਾ ਉਰੇ ਧੱਕਾ ਕਰ ਰਹੇ ਨੇ ਪੰਜ ਚਾਰ ਜਿਹੜੇ, ਜਿਹਦੇ ਕੋਲ ਪੰਜ ਸੱਤ ਗੱਡੀਆਂ ਨੇ, ਹਵਾ 'ਚ ਫਿਰਦਾ, ਕੋਈ ਕੁਝ ਨਹੀਂ ਕਰ ਸਕਦਾ। ਅਸੀਂ ਬੰਦ ਕਰਵਾ ਦੇਂਗੇ, ਕਰਾਏਂਗੇ ਵੀ। ਇਹ ਕੋਈ ਸਾਨੂੰ ਕਿਸੇ ਦਾ ਡਰ ਨਹੀਂ ਹੈ, ਸਾਨੂੰ ਸਰਕਾਰ ਦਾ ਕੋਈ ਡਰ ਨਹੀਂ। ਸਾਡੇ ਵਾਸਤੇ ਕਿਹੜਾ ਕੋਈ ਕਾਨੂੰਨ ਵਧੀਆ ਬਣਾ ਰਹੀ ਆ? ਬੇਕਾਰ ਨੇ ਇਹ।
ਇਹਦੇ ਤੇ ਦੇਖੋ ਜੀ, ਜਿਵੇਂ ਪਹਿਲਾਂ ਤਿੰਨ ਕਾਨੂੰਨ ਖੇਤੀ ਤੇ ਬਣਾਏ ਤੇ ਗਏ, ਠੀਕ ਆ, ਉਹ ਜਿਵੇਂ ਜਿਵੇਂ ਲੋਕਾਂ ਨੂੰ ਜਾਣਕਾਰੀ ਹੋਈ, ਜਿਉਂ-ਜਿਉਂ ਤਿੱਖਾ ਹੁੰਦਾ ਗਿਆ। ਓਕਣੇ ਆ ਗਿਆ ਜਿਹੜਾ ਡਰਾਈਵਰੀ ਦਾ, ਹੁਣ ਡਰਾਈਵਰਾਂ ਤੇ ਕਾਨੂੰਨ ਬਣਾਇਆ ਗਾ। ਇਹ ਜਿਉਂ-ਜਿਉਂ ਤਿੱਖਾ ਹੁੰਦਾ ਜਾਂਦਾ ਗਾ, ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਦਾ, ਜਾਣਕਾਰੀ ਆ, ਕਿਉਂ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ। ਆਪਦਾ ਕਈ ਸੂਬਿਆਂ ਦੇ ਵਿੱਚ ਤਾਂ ਜਾਂਦੀ 4-5 ਦਿਨ ਹੋ ਗਏ ਸਟ੍ਰਾਈਕ ਹੋਈ ਨੂੰ, ਠੀਕ ਆ। ਸਟੇਰਿੰਗ ਛੋੜੋ ਹੜਤਾਲ ਆ ਜਿਹੜੀ ਡਰਾਈਵਰਾਂ ਵੱਲੋਂ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਸਾਡਾ ਕਿਸੇ ਪਲਾਟ ਨਾਲ ਵਿਰੋਧ ਨਹੀਂ, ਸਾਡਾ ਕਿਸੇ ਮਾਲਕ ਨਾਲ ਵਿਰੋਧ ਨਹੀਂ, ਸਾਡਾ ਵਿਰੋਧ ਆ ਕਾਨੂੰਨ ਨਾਲ। ਜਿਹੜਾ ਕਾਨੂੰਨ ਬਣਾਇਆ ਉਹਨਾਂ ਨੇ, ਉਹ ਕਾਨੂੰਨ ਵਾਪਸ ਕਰ ਲੈਣ, ਅਸੀਂ ਗੱਡੀਆਂ ਹੁਣੇ ਭਰਨ ਨੂੰ ਤਿਆਰ ਆਂਗੇ, ਠੀਕ ਆ। ਕੋਈ ਐਡਾ ਕੋਈ ਤਕੜਾ ਕੋਈ ਉਹ ਨਹੀਂ ਹੈਗਾ, ਡਰਾਈਵਰ ਨਹੀਂ ਹੈਗਾ। ਇਹ ਤਾਂ ਤੁਸੀਂ ਐਂ ਸਮਝ ਲਓ ਵੀ ਇਹ ਕੱਪੜੇ ਪਾਟੇ ਵੀ ਆਪਦੇ 2-2 ਮਹੀਨੇ ਲੰਘਾਉਂਦੇ ਨੇ, ਇੰਨੇ ਇੰਨੇ ਸਮਰੱਥ ਵੀ ਨਹੀਂ ਹੈਗੇ ਵੀ ਇਹ ਤੜਕੇ ਨੂੰ ਆਪਦਾ ਨਵਾਂ ਸੂਟ ਸਮਿਆ ਲੈਣ। ਇਹ ਕਿੱਥੋਂ ਭਰ ਦੇਣਗੇ 4 ਲੱਖ ਰੁਪਈਆ? ਕਿੱਥੋਂ ਕਰ ਦੇਣਗੇ? ਤਨਖਾਹਾਂ ਇਹਨਾਂ ਦੀਆਂ ਉਹੀ 10,000 7,000 ਤਨਖਾਹਾਂ ਨੇਗੀਆਂ। ਵੀ ਮੈਂ ਤਾਂ ਇਹ ਕਹਿਣਾ ਗਾ, ਹੱਥ ਬੰਨ੍ਹ ਕੇ ਬੇਨਤੀ ਹੈਗੀ ਮੋਦੀ ਸਰਕਾਰ ਨੂੰ ਵੀ ਇਹਨੂੰ ਵਾਪਸ ਲੈਤੇ ਜਾਣ ਕਾਨੂੰਨ ਨੂੰ।